ਸਾਡੀ ਕਲੋਨੀ ਦੀ, ਧਰਮਪੁਰਾ ਕਲੋਨੀ ਦੇ ਵਿੱਚ ਇੱਕ ਅਸੀਂ ਕਮਰਸ਼ੀਅਲ ਜਗ੍ਹਾ ਹੈ, ਜਿੱਥੇ ਕਿ ਆਪਣਾ ਸ਼ਾਪ ਕਮ ਫਲੈਟ ਜਾਂ ਬੂਥ ਵਗੈਰਾ ਅਸੀਂ ਬਣਾਉਣੇ ਸਨ। ਉਸ ਜਗ੍ਹਾ ਦੇ ਉੱਤੇ ਕੁਝ ਲੋਕਾਂ ਨੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉੱਥੇ ਕੋਈ ਕ- ਕਬਜ਼ਾ ਜਾਣੀ ਕਿ ਕਰਕੇ ਬੈਠੇ ਹੋਏ ਹਨ। ਇਹ ਜਗ੍ਹਾ ਜਿਹੜੀ ਹੈ, ਇਸ ਦੇ ਉੱਤੇ ਜਦ ਇਹਨਾਂ ਬਾਰੇ ਪੁੱਛਿਆ ਗਿਆ ਸਾਰੇ ਕਬੀਰ ਪੰਥੀ ਔਰ ਜਿੰਨੇ ਵੀ ਸਾਡੇ, ਪਰ ਉਹਨਾਂ ਨੇ ਕੋਈ ਵੀ ਐਸਾ ਡਾਕੂਮੈਂਟ ਸਾਨੂੰ ਨਹੀਂ ਦਿਖਾਇਆ ਜਿਹਦੇ ਨਾਲ ਉਹ ਸਾਬਤ ਕਰ ਸਕਣ ਕਿ ਇਹ ਜਗ੍ਹਾ ਵਾਕਈ ਇਹ ਧਾਰਮਿਕ ਸਥਲ ਵਾਸਤੇ ਰੱਖੀ ਗਈ ਹੈ। ਨਿਹੰਗ ਸਿੰਘ ਤੇ ਮੇਰਾ ਖਿਆਲ ਆਏ ਨੇ ਕੋਈ ਸੱਤ ਅੱਠ ਮਹੀਨੇ ਤੋਂ, ਔਰ ਜਿਹੜੇ ਕਬੀਰ ਪੰਥੀ ਜਿਹੜੇ ਸੀ ਉਹ ਕੋਈ ਮੇਰਾ ਖਿਆਲ ਦੋ ਤਿੰਨ ਸਾਲ ਤੋਂ ਬੈਠੇ ਹੋਏ ਨੇ, ਲੇਕਿਨ ਇਹ ਜਗ੍ਹਾ ਜਿਹੜੀ ਹੈ ਦੋ ਹਜ਼ਾਰ ਦਸ ਦੇ ਵਿੱਚ ਇਹ ਪਾਸ ਹੋ ਚੁੱਕੀ ਹੈ। ਔਰ ਡੀਸੀ ਸਾਹਿਬ ਨੇ ਮੁੜ ਕੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਖਾਲੀ ਕਰਾਉਣ ਵਾਸਤੇ ਬੇਨਤੀ ਕੀਤੀ, ਲੇਕਿਨ ਉੱਥੇ ਜੋ ਮਾਹੌਲ ਉਸ ਵੇਲੇ ਦੇਖਿਆ ਗਿਆ ਕਿ ਉੱਥੇ ਹੋ ਸਕਦਾ ਖਾਲੀ ਕਰਾਉਣ ਲੱਗਿਆ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਕੁਝ ਲੋਕ ਸ਼ਰਾਰਤੀ ਲੋਕ ਨੇ ਜੀ, ਜਿਨ੍ਹਾਂ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਵਾ, ਇਹ ਉਹਨਾਂ ਦੀ ਸ਼ਰਾਰਤ ਹੈ। ਔਰ ਉਹਨਾਂ ਤੇ ਪਿਛਲੇ ਦਿਨੀ ਐਫ ਆਈ ਆਰ ਵੀ ਦਰਜ ਹੋਈ ਉਹਨਾਂ ਦੀ ਸ਼ਰਾਰਤਾਂ ਕਰਕੇ, ਜਿਨ੍ਹਾਂ ਨੇ ਇਸ ਕਬਜ਼ਾ ਕਰਨ ਦੇ ਵਿੱਚ ਰੋੜਾ ਅਟਕਾਇਆ। ਬਾਬਾ ਜੀ ਨੂੰ ਅਸੀਂ ਬਿਲਕੁਲ ਸੱਚਾਈ ਦੱਸੀ ਹੈ ਕਿ ਬਾਬਾ ਜੀ, ਅਸੀਂ ਤੁਹਾਡੀ ਹੈਲਪ ਵਾਸਤੇ ਆਏ ਹਾਂ, ਦੱਸੋ ਕੋਈ ਐਸਾ ਰਸਤਾ ਤੁਸੀਂ ਖੁਦ ਹੀ ਲੱਭ ਲਓ ਕਿ ਇਹ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਨਾ ਹੋਏ। ਮੈਂ ਤੇ ਬਿਲਕੁਲ ਖੁੱਲ੍ਹ ਕੇ ਕਹਿ ਰਿਹਾ ਵੀ ਇਹ ਸਰਕਾਰੀ ਜਗ੍ਹਾ ਵਾ, ਅਗਰ ਕੋਈ ਇਹਦੀ ਮਾਲਕੀ ਦੇ ਸਬੂਤ ਪੇਸ਼ ਕਰਦਾ ਹੈ ਤੇ ਉਹ ਸਾਹਮਣੇ ਆ ਸਕਦਾ ਵਾ। ਇਹ ਸਰਕਾਰੀ ਜਗ੍ਹਾ ਤੇ ਕਿਸੇ ਨੂੰ ਨਜਾਇਜ਼ ਕਬਜ਼ਾ ਨਹੀਂ ਕਰਨ ਦਿੱਤਾ ਜਾਏਗਾ।
ਸਤਿਗੁਰੂ ਜੀ ਫਰਮਾਉਂਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਨਾ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਦਾ ਸੱਚਾ ਸਿੱਖ ਕਦੇ ਗੁਰੂ ਦੀ ਆੜ 'ਚ ਕਿਸੇ ਦਾ ਵੀ ਹੱਕ ਮਾਰਨ ਬਾਰੇ ਸੋਚ ਵੀ ਨਹੀਂ ਸਕਦਾ। ਸਿੱਖ ਸੰਗਤ 'ਚ ਵੱਡਾ ਰੋਸ ਪਾਇਆ ਜਾ ਰਿਹਾ ਹੈ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ 'ਚ ਬਟਾਲੇ ਦੀ ਬਹੁ ਕੀਮਤੀ ਜ਼ਮੀਨ ਤੇ ਨਿਹੰਗ ਸਿੰਘਾਂ ਵੱਲੋਂ ਪਿਛਲੇ ਕਰੀਬ ਅੱਠ ਮਹੀਨਿਆਂ ਤੋਂ ਕਬਜ਼ਾ ਕੀਤਾ ਹੋਇਆ ਹੈ। ਸੰਗਤਾਂ ਦਾ ਕਹਿਣਾ ਹੈ ਕਿ ਕਰੀਬ ਬਵੰਜਾ ਸਾਲ ਹੋ ਗਏ ਨੇ ਧਰਮਪੁਰਾ ਕਲੋਨੀ ਬਣੀ ਨੂੰ, ਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਨਿਹੰਗ ਸਿੰਘਾਂ ਨੂੰ ਕਰੀਬ ਅੱਠ ਮਹੀਨੇ ਪਹਿਲਾਂ ਹੀ ਕਿਉਂ ਯਾਦ ਆਇਆ ਕਿ ਇਹ ਬੇਸ਼ਕੀਮਤੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਲਈ ਛੱਡੀ ਹੈ। ਕਈ ਦਹਾਕੇ ਇਹ ਜਗ੍ਹਾ ਗੰਦਗੀ ਦੇ ਢੇਰ ਨਾਲ ਭਰੀ ਰਹੀ, ਲੋਕ ਮਲ ਮੂਤਰ ਕਰਦੇ, ਤਾਸ਼ ਖੇਡਦੇ, ਰੋੜੀ ਦੇ ਵੱਡੇ ਵੱਡੇ ਢੇਰ ਲੱਗੇ ਹੁੰਦੇ, ਪਰ ਜਦੋਂ ਇੰਪਰੂਵਮੈਂਟ ਟਰਸਟ ਵੱਲੋਂ ਬੂਥ ਉਸਾਰੀ ਦਾ ਕੰਮ ਸ਼ੁਰੂ ਹੋਇਆ ਤਾਂ ਕਿਸੇ ਨੇ ਵਿਰੋਧ ਨਾ ਕੀਤਾ।
ਪਰ ਜਿਸ ਦਾ ਸ਼ਾਰਟਕਟ ਰਸਤਾ ਬੰਦ ਹੋਣਾ ਸੀ ਤਾਂ ਚੇਅਰਮੈਨ ਯਸ਼ਪਾਲ ਚੌਹਾਨ ਦੇ ਮੁਤਾਬਕ ਉਹ ਸ਼ਰਾਰਤੀ ਅਨਸਰ ਨੇ ਨਿਹੰਗ ਸਿੰਘਾਂ ਨੂੰ ਗੁੰਮਰਾਹ ਕਰਕੇ ਸਰਕਾਰੀ ਕੰਮ 'ਚ ਵਿਘਨ ਪਾ ਦਿੱਤਾ। ਉਸ ਤੇ ਕਾਨੂੰਨੀ ਕਾਰਵਾਈ ਵੀ ਹੋਈ। ਚੇਅਰਮੈਨ ਯਸ਼ਪਾਲ ਚੌਹਾਨ ਦੇ ਫੌਲਾਦੀ ਇਰਾਦਿਆਂ ਦੇ ਸਾਰੇ ਮੁਰੀਦ ਨੇ। ਯਸ਼ਪਾਲ ਚੌਹਾਨ ਨਾ ਧੱਕਾ ਕਰਦਾ ਏ ਤੇ ਨਾ ਧੱਕਾ ਜਰਦਾ ਏ। ਚੇਅਰਮੈਨ ਸਾਹਿਬ ਬਾਬਾ ਜੀ ਦੀਆਂ ਸਿਫਤਾਂ ਵੀ ਕਰ ਰਹੇ ਨੇ ਤੇ ਸਪਸ਼ਟ ਇਸ਼ਾਰੇ 'ਚ ਬਾਬਾ ਜੀ ਨੂੰ ਸਮਝਾ ਵੀ ਰਹੇ ਨੇ ਕਿ ਤੁਸੀਂ ਆਪ ਹੀ ਕੋਈ ਹੱਲ ਲੱਭ ਲਵੋ, ਬਟਾਲੇ ਦਾ ਮਾਹੌਲ ਖਰਾਬ ਨਾ ਹੋਵੇ। ਤੇ ਇਧਰ ਸੰਗਤਾਂ 'ਚ ਭਾਰੀ ਰੋਸ ਹੈ ਕਿ ਨਿਹੰਗ ਸਿੰਘ ਪਹਿਲਾਂ ਸਾਡੇ ਨਾਲ ਮਸ਼ਵਰਾ ਤੇ ਕਰਦੇ। ਸਿੱਖੀ ਸਿਧਾਂਤਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਇਹ ਜ਼ਮੀਨ ਗੁਰੂ ਸਾਹਿਬ ਦੇ ਨਾਮ ਹੁੰਦੀ, ਫਿਰ ਸੋਹਣੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੁੰਦੀ, ਸਾਰੀ ਮਰਿਆਦਾ ਸੰਪੂਰਨ ਹੋਣ ਤੋਂ ਬਾਅਦ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਗਿਆ ਲੈ ਕੇ ਜੈਕਾਰਿਆਂ ਦੀ ਗੂੰਜ 'ਚ ਸਤਿਗੁਰ ਦਾ ਪ੍ਰਕਾਸ਼ ਹੁੰਦਾ। ਪਰ ਸਿੱਖੀ ਸਿਧਾਂਤਾਂ ਨੂੰ ਤੇ ਮਰਿਆਦਾ ਨੂੰ ਛਿੱਕੇ ਟੰਗ ਕੇ ਨਿਹੰਗ ਸਿੰਘ ਆਪਣੀ ਮਨਮਰਜ਼ੀ ਕਰ ਰਹੇ ਨੇ। ਸਿੱਖ ਸੰਗਤਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਕੇ ਗੁਰੂ ਸਾਹਿਬ ਦੀ ਮਾਣ ਮਰਿਆਦਾ ਨੂੰ ਬਹਾਲ ਕੀਤਾ ਜਾਵੇ।
ਜੋ ਨਜਾਇਜ਼ ਕਬਜ਼ਾ ਨਿਹੰਗ ਸਿੰਘਾਂ ਨੇ ਸਰਕਾਰੀ ਜਗ੍ਹਾ ਤੇ ਕਰਨ ਦੀ ਨੀਅਤ ਬਣਾਈ ਸੀ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਿਰਾਜਮਾਨ ਕੀਤਾ, ਜਿੱਥੇ ਪਹਿਲਾਂ ਕਿ ਬਹੁਤ ਗੰਦਗੀ ਦੇ ਢੇਰ ਲੱਗੇ ਹੋਏ ਸਨ। ਹੁਣ ਨਿਸ਼ਾਨ ਸਾਹਿਬ ਲਗਾਇਆ ਜਿੱਥੇ ਕੁੱਤੇ ਮੂਤ ਰਹੇ ਨੇ ਤੇ ਸੰਗਾ ਸੰਗਤ ਦੇ ਮਨਾਂ ਨੂੰ ਠੇਸ ਬਹੁਤ ਪਹੁੰਚ ਰਹੀ ਆ ਤੇ ਬਹੁਤ ਦੁਖਦਾਈ ਇਹ ਘਟਨਾਵਾਂ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦੇ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਿਸੇ ਚੰਗੀ ਜਗ੍ਹਾ ਬਿਰਾਜਮਾਨ ਕਰਕੇ ਤੇ ਇਹਦੇ ਧਿਆਨ ਦਿੱਤਾ ਜਾਵੇ ਤੇ ਜੋ ਕਿ ਸਾਧ ਸੰਗਤ ਦੇ ਮਨਾਂ ਨੂੰ ਸ਼ਾਂਤੀ ਆ ਸਕੇ।
ਬਟਾਲਾ ਧਰਮਪੁਰਾ ਕਲੋਨੀ ਦੇ ਵਿੱਚ ਨਿਹੰਗ ਸਿੰਘਾਂ ਨੇ ਕਬਜ਼ਾ ਕੀਤਾ ਹੋਇਆ ਤੇ ਮਹਾਰਾਜ ਦਾ ਪ੍ਰਕਾਸ਼ ਜਿਹੜਾ ਖੋਖੇ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਹੈ ਤੇ ਉਹਨੂੰ ਗੁਰੂ ਘਰ ਦੇ ਵਿੱਚ ਜਾ ਕੇ ਸਥਾਪਿਤ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਮਹਾਰਾਜ ਦੀ ਅਹ, ਬੇਅਦਬੀ ਜਿਹੜੀ ਉਹ ਰੋਕੀ ਜਾਵੇ।
ਕੁਝ ਨਿਹੰਗ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਨਗਰ ਸੁਧਾਰ ਟਰੱਸਟ ਦੀ ਜਗ੍ਹਾ ਤੇ ਗੁਰੂ ਸਾਹਿਬ ਦੀ ਆੜ ਦੇ ਵਿੱਚ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਲੋਕਾਂ ਨੇ ਕਲੋਨੀ ਵਾਸੀਆਂ ਨੂੰ ਗੁੰਮਰਾਹ ਕਰਕੇ ਇਸ ਮੁੱਦੇ ਨੂੰ ਧਾਰਮਿਕ ਰੰਗਤ ਦੇ ਰੰਗਤ ਦਿੱਤੀ ਹੋਈ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਤੇ ਗੁਰੂ ਸਾਹਿਬ ਨੂੰ ਉਸ ਜਗ੍ਹਾ ਤੋਂ ਕਿਸੇ ਸੇਫ ਜਗ੍ਹਾ ਤੇ ਉਠਾ ਕੇ ਪ੍ਰਕਾਸ਼ਿਤ ਕੀਤਾ ਜਾਵੇ ਤੇ ਹੋ ਰਹੀ ਬੇਅਦਬੀ ਨੂੰ ਰੋਕਿਆ ਜਾਵੇ। ਅਸੀਂ ਪ੍ਰਸ਼ਾਸਨ ਦਾ ਬਹੁਤ ਹੀ ਧੰਨਵਾਦ ਕਰਾਂਗੇ।
ਮੇਰੇ ਨਾਲ ਸਾਡੇ ਐਕਸੀਅਨ ਵਿਕਰਮਜੀਤ ਸਿੰਘ ਜੀ ਬੈਠੇ ਨੇ ਔਰ ਮੇਰੇ ਲੈਫਟ ਸਾਈਡ ਤੇ ਸਾਡੇ ਈਓ ਸਾਡੇ ਟਰਸਟ ਦੇ ਅਰਵਿੰਦ ਸ਼ਰਮਾ ਜੀ ਬੈਠੇ ਹਨ ਔਰ ਮੈਂ ਯਸ਼ਪਾਲ ਚੌਹਾਨ, ਚੇਅਰਮੈਨ ਇੰਪਰੂਵਮੈਂਟ ਟਰਸਟ। ਮੈਂ ਉਸ ਵਿਸ਼ੇ ਤੇ ਤੁਹਾਡੇ ਨਾਲ ਜਾਣੂ ਕਰਾਉਣਾ ਚਾਹੁੰਦਾ ਹਾਂ ਕਿ ਧਰਮਪੁਰਾ ਕਲੋਨੀ ਦੇ ਵਿੱਚ ਕੁਝ ਦਿਨਾਂ ਤੋਂ ਇੱਕ ਗੱਲ ਬੜੀ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਕਿ ਜਿਹੜੀ ਸਾਡੀ ਕਲੋਨੀ ਦੀ ਧਰਮਪੁਰਾ ਕਲੋਨੀ ਦੇ ਵਿੱਚ ਇੱਕ ਅਸੀਂ ਕਮਰਸ਼ੀਅਲ ਜਗ੍ਹਾ ਹੈ, ਜਿੱਥੇ ਕਿ ਆਪਣਾ ਸ਼ਾਪ ਕਮ ਫਲੈਟ ਜਾਂ ਬੂਥ ਵਗੈਰਾ ਅਸੀਂ ਬਣਾਉਣੇ ਸਨ। ਉਸ ਜਗ੍ਹਾ ਦੇ ਉੱਤੇ ਕੁਝ ਲੋਕਾਂ ਨੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉੱਥੇ ਕੋਈ ਕਬਜ਼ਾ ਜਾਣੀ ਕਿ ਕਰਕੇ ਬੈਠੇ ਹੋਏ ਹਨ। ਜਦ ਉਹਨਾਂ ਨੂੰ ਬਾਰੇ ਪੁੱਛਿਆ ਗਿਆ ਵੀ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਬੂਥ ਬਣਨੇ ਹਨ, ਸ਼ਾਪ ਕਮ ਫਲੈਟ ਬਣਨੇ ਹਨ ਤੇ ਇਹ ਜਗ੍ਹਾ ਜਿਹੜੀ ਹੈ ਤੁਸੀਂ ਇੱਥੇ ਖਾਲੀ ਕਰੋ, ਔਰ ਉਹ ਨਿਹੰਗ ਸਿੰਘ ਜਥੇਬੰਦੀਆਂ ਹਨ ਕੁਛ, ਉਹਨਾਂ ਨੇ ਕਿਹਾ ਕਿ ਆਪਣਾ ਇਹ ਜਗ੍ਹਾ ਧਾਰਮਿਕ ਸਥਲ ਹੈ ਔਰ ਧਾਰਮਿਕ ਸਥਲ ਵਾਸਤੇ ਛੱਡੀ ਗਈ ਹੈ ਔਰ ਇਸ ਕਰਕੇ ਧਾਰਮਿਕ ਸਥਲ ਦੀ ਜਗ੍ਹਾ ਦੇ ਉੱਤੇ ਅਸੀਂ ਬੈਠੇ ਹਾਂ ਤੇ ਇੱਥੋਂ ਅਸੀਂ ਜਿਹੜਾ ਹੈ ਇਹ ਜਗ੍ਹਾ ਜਿਹੜੀ ਹੈ ਸਾਨੂੰ ਇਸ ਜਗ੍ਹਾ ਤੇ ਗੁਰਦੁਆਰਾ ਬਣਾਉਣ ਦੀ ਜਾਂ ਕਬੀਰ ਸਾਹਿਬ ਦਾ ਮੰਦਿਰ ਬਣਾਉਣ ਦੀ ਇਜਾਜ਼ਤ ਦਿੱਤੀ ਜਾਏ। ਦੇਖੋ, ਇੱਕ ਚੀਜ਼ ਮੈਂ ਕਲੀਅਰ ਕਰ ਦਿੰਦਾ ਕਿ ਇੰਪਰੂਵਮੈਂਟ ਟਰਸਟ, ਹਰ ਸ਼ਹਿਰ ਦੇ ਇੰਪਰੂਵਮੈਂਟ ਟਰਸਟ ਜਿੱਥੇ ਵੀ ਕੋਈ ਕਲੋਨੀ ਕੱਟਦੇ ਹਨ ਔਰ ਉਹਦਾ ਬਕਾਇਦਾ ਲੇਆਊਟ ਪਲਾਨ ਬਣਦਾ ਹੈ ਔਰ ਉਹ ਬਕਾਇਦਾ ਉਹ ਜ਼ਮੀਨ ਜਿਹੜੀ ਹੈ ਮਾਲਕਾਂ ਕੋਲ ਪੈਸੇ ਦੇ ਕੇ ਖਰੀਦੀ ਜਾਂਦੀ ਹੈ ਔਰ ਉਹਦੀ ਬਕਾਇਦਾ ਰਜਿਸਟਰੀ ਜਿਹੜੀ ਇੰਪਰੂਵਮੈਂਟ ਟਰਸਟ ਦੇ ਨਾਮ ਹੁੰਦੀ ਹੈ ਔਰ ਉਸ ਤੋਂ ਬਾਅਦ ਫਿਰ ਕਲੋਨੀ ਕੱਟਣ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ। ਇਹ ਜਗ੍ਹਾ ਜਿਹੜੀ ਹੈ ਇਸ ਦੇ ਉੱਤੇ ਜਦ ਇਹਨਾਂ ਬਾਰੇ ਪੁੱਛਿਆ ਗਿਆ ਸਾਰੇ ਕਬੀਰ ਪੰਥੀ ਔਰ ਜਿੰਨੇ ਵੀ ਸਾਡੇ, ਪਰ ਉਹਨਾਂ ਨੇ ਕੋਈ ਵੀ ਐਸਾ ਡਾਕੂਮੈਂਟ ਸਾਨੂੰ ਨਹੀਂ ਦਿਖਾਇਆ ਜਿਹਦੇ ਨਾਲ ਉਹ ਸਾਬਤ ਕਰ ਸਕਣ ਕਿ ਇਹ ਜਗ੍ਹਾ ਵਾਕਈ ਇਹ ਧਾਰਮਿਕ ਸਥਲ ਵਾਸਤੇ ਰੱਖੀ ਗਈ ਹੈ। ਔਰ ਮੈਂ ਤੁਹਾਨੂੰ ਇਹੋ ਸਭ ਦਿਖਾਣਗੇ ਕਿ ਇਹ ਜਿਹੜਾ ਸਾਡਾ ਦੋ ਹਜ਼ਾਰ ਦਸ ਦੇ ਵਿੱਚ ਗਵਰਨਮੈਂਟ ਆਫ ਪੰਜਾਬ ਨੇ ਜਿਹੜਾ ਇਹ ਲੇਆਊਟ ਪਲਾਨ ਦੇ ਵਿੱਚ ਇਹ ਆ ਪਾਰਟ ਲੇਆਊਟ ਪਲਾਨ ਜਿਹੜਾ ਵਾ, ਇਹਦੇ ਵਿੱਚ ਜ਼ਰੂਰ ਦੱਸਿਆ ਗਿਆ ਵੀ ਆਹ ਸਾਰੇ ਬੂਥ ਨੇ ਔਰ ਇਹ ਪਾਰਕਿੰਗ ਸਥਲ ਹੈ ਔਰ ਇਕੱਤੀ ਮਾਰਚ ਦੋ ਹਜ਼ਾਰ ਦਸ ਦੇ ਵਿੱਚ ਇਹ ਬਕਾਇਦਾ ਪਾਸ ਹੋਇਆ।
Part layout plan, part layout plan. Notification ਸਰਕਾਰ
ਆਹ ਨੋਟੀਫਿਕੇਸ਼ਨ ਜਿਹੜੀ ਹੈ ਵੇਖੋ ਸਰਕਾਰ ਦੀ ਇਹ ਨੋਟੀਫਿਕੇਸ਼ਨ ਹੈ, ਹਾਂਜੀ, ਔਰ ਬਕਾਇਦਾ ਇੱਕ ਇੱਕ ਡਾਕੂਮੈਂਟਸ ਨੇ, ਇਹਦੇ 'ਚ ਕਿਤੇ ਵੀ ਸਾਬਤ ਨਹੀਂ ਹੁੰਦਾ ਵੀ ਇਹ ਜਗ੍ਹਾ ਧਾਰਮਿਕ ਸਥਲ ਵਾਸਤੇ ਹੈ।
ਗਜ਼ਟ
ਨਿਹੰਗ ਸਿੰਘ ਤੇ ਮੇਰਾ ਖਿਆਲ ਆਏ ਨੇ ਕੋਈ ਸੱਤ ਅੱਠ ਮਹੀਨੇ ਤੋਂ, ਹਾਂਜੀ, ਔਰ ਜਿਹੜੇ ਕਬੀਰ ਪੰਥੀ ਜਿਹੜੇ ਸੀ ਉਹ ਕੋਈ ਮੇਰਾ ਖਿਆਲ ਦੋ ਤਿੰਨ ਸਾਲ ਤੋਂ ਬੈਠੇ ਹੋਏ ਨੇ, ਲੇਕਿਨ ਇਹ ਜਗ੍ਹਾ ਜਿਹੜੀ ਹੈ ਦੋ ਹਜ਼ਾਰ ਦਸ ਦੇ ਵਿੱਚ ਇਹ ਪਾਸ ਹੋ ਚੁੱਕੀ ਹੈ। ਇਸ ਗੱਲ ਦਾ ਨੋਟਿਸ ਸਾਡੇ ਮਾਨਯੋਗ ਸੁਪਰੀਮ ਕੋਰਟ ਉਹਨਾਂ ਨੇ ਲਿਆ ਵੀ ਧਾਰਮਿਕ ਸਥਲ ਜਿਹੜੇ ਨੇ ਕਿਤੇ ਨਜਾਇਜ਼ ਤੌਰ ਤੇ ਸਰਕਾਰੀ ਜਗ੍ਹਾ ਦੇ ਉੱਤੇ ਜਿਹੜੇ ਬਣ ਰਹੇ ਨੇ, ਔਰ ਇਹਨੇ ਦੇ ਸਾਡੇ ਗੁਰਦਾਸਪੁਰ ਡੀਸੀ ਨਹੀਂ, ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਆਰਡਰ ਕੀਤੇ ਗਏ ਵੀ ਤੁਸੀਂ ਇਹਨਾਂ ਜਗ੍ਹਾ ਨੂੰ ਖਾਲੀ ਕਰਵਾ ਕੇ ਤੇ ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਤੱਕ ਉਹਨਾਂ ਨੂੰ ਰਿਪੋਰਟ ਕਰਨ ਵਾਸਤੇ ਕਿਹਾ ਗਿਆ ਸੀ।
ਔਰ ਡੀਸੀ ਸਾਹਿਬ ਨੇ ਮੁੜ ਕੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਖਾਲੀ ਕਰਾਉਣ ਵਾਸਤੇ ਬੇਨਤੀ ਕੀਤੀ। ਲੇਕਿਨ ਉੱਥੇ ਜੋ ਮਾਹੌਲ ਉਸ ਵੇਲੇ ਦੇਖਿਆ ਗਿਆ ਕਿ ਉੱਥੇ ਹੋ ਸਕਦਾ ਖਾਲੀ ਕਰਾਉਣ ਲੱਗਿਆ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ, ਲੇਕਿਨ ਉਸ ਕੰਮ ਨੂੰ ਪੋਸਟਪੋਨ ਕੀਤਾ ਗਿਆ। ਲੇਕਿਨ ਇਹ ਹੁਣ ਸੁਪਰੀਮ ਕੋਰਟ ਦੇ ਵਿੱਚ ਜਵਾਬਦੇਹ ਸਾਡੇ ਡਿਪਟੀ ਕਮਿਸ਼ਨਰ ਵੀ ਨੇ, ਕਿਉਂਕਿ ਉਹਨਾਂ ਨੇ ਵੀ ਜਵਾਬ ਦੇਣਾ ਵੀ ਇਹ ਜਗ੍ਹਾ ਕਿਉਂ ਨਹੀਂ ਖਾਲੀ ਕਰ ਰਹੇ ਤੁਸੀਂ, ਕਿਉਂ ਨਹੀਂ ਕਰਵਾ ਰਹੇ। ਕੱਲ੍ਹ ਸਾਡੀ ਮੀਟਿੰਗ ਸੀ, ਅਸੀਂ ਸਾਡਾ ਸਟਾਫ ਸਾਰਾ ਬਾਬਾ ਜੀ ਕੋਲ ਗਿਆ ਔਰ ਬਹੁਤ ਹੀ ਅੱਛੇ ਇਨਸਾਨ ਨੇ। ਮੈਂ ਨਹੀਂ ਸਮਝਦਾ ਕਿ ਉਹ ਕੋਈ ਐਸੀ ਕੋਈ ਗਲਤ ਤਰੀਕੇ ਨਾਲ ਕੋਈ ਐਸੀ ਕਿਸੇ ਗੱਲ ਦੀ ਹਮਾਇਤ ਕਰਨ। ਮੈਂ ਉਹਨਾਂ ਦੀਆਂ ਗੱਲਾਂ ਤੋਂ ਹਿਸਾਬ ਲਾਇਆ, ਬਹੁਤ ਸੁਲਝੇ ਹੋਏ ਇਨਸਾਨ ਨੇ ਔਰ ਕਿਸੇ ਨੇ ਕੋਈ ਇਹਨਾਂ ਨੂੰ ਮਿਸਗਾਈਡ ਕਰ ਦਿੱਤਾ, ਕਿਸੇ ਨੇ ਗਲਤ ਗਾਈਡ ਕੀਤਾ ਵੀ ਇਹ ਧਾਰਮਿਕ ਜਗ੍ਹਾ ਵਾ, ਉਹ ਵਾ, ਪੂਰੇ ਉਹਨਾਂ ਨੂੰ ਡਾਕੂਮੈਂਟਸ ਨਹੀਂ ਦਿਖਾਏ। ਲੇਕਿਨ ਉਹ ਸਾਡੇ ਕੋਲ ਅਗਰ ਪੁੱਛਦੇ ਤੇ ਅਸੀਂ ਜ਼ਰੂਰ ਉਹਨਾਂ ਨੂੰ ਬਿਲਕੁਲ ਕਲੀਅਰ ਕਰਨਾ ਸੀ ਕਿ ਇਹ ਜਗ੍ਹਾ ਜਿਹੜੀ ਹੈ ਇਹ ਬਿਲਕੁਲ ਨਕਸ਼ਾ ਪਾਸ ਹੈ, ਦੋ ਹਜ਼ਾਰ ਦਸ ਦੇ ਵਿੱਚ ਇੱਥੇ ਸ਼ਾਪ ਕਮ ਫਲੈਟ ਬਣਾਉਣ ਦਾ ਜਿਹੜਾ ਵਾ ਪ੍ਰੋਵੀਜ਼ਨ ਮਿਲ ਗਈ। ਜਦੋਂ ਇਹ ਕਲੋਨੀ ਤਿਆਰ ਕੀਤੀ ਉਦੋਂ ਮੈਂ ਪਹਿਲੇ ਦੱਸ ਚੁੱਕਾ ਕਿ ਇਹ ਜਗ੍ਹਾ ਧਾਰਮਿਕ ਸਥਲ ਵਾਸਤੇ ਰੱਖੀ ਗਈ ਸੀ ਔਰ ਇਹ ਜਗ੍ਹਾ ਬ੍ਰਾਹਮਣ ਸਭਾ ਨੇ ਮੁੱਲ ਖਰੀਦੀ ਪਹਿਲੋਂ ਔਰ ਉਹਨਾਂ ਕੋਲ ਕਿਸੇ ਕਾਰਨ ਪੈਸੇ ਨਹੀਂ ਦਿੱਤੇ ਗਏ ਤੇ ਜਗ੍ਹਾ ਵਾਪਸ ਹੋ ਗਈ। ਉਸ ਤੋਂ ਬਾਅਦ ਜਿਹੜੀ ਇਹ ਜਿਹੜੀ ਆਪਣਾ ਪਰਪਸ ਇਹਦਾ ਚੇਂਜ ਕਰਕੇ ਤੇ ਇਹਨੂੰ ਕਮਰਸ਼ੀਅਲ ਕੀਤਾ ਗਿਆ। ਇਹ ਦੋ ਹਜ਼ਾਰ ਦਸ ਤੋਂ ਪਹਿਲੇ ਦੀ ਗੱਲ ਹੈ। ਕੁਝ ਲੋਕ ਸ਼ਰਾਰਤੀ ਲੋਕ ਨੇ ਜੀ, ਜਿਨ੍ਹਾਂ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਵਾ ਤੇ ਉਹਨਾਂ ਦੀ ਸ਼ਰਾਰਤ ਹੈ ਔਰ ਉਹਨਾਂ ਤੇ ਪਿਛਲੇ ਦਿਨ ਹੀ ਐਫ ਆਈ ਆਰ ਵੀ ਦਰਜ ਹੋਈ ਉਹਨਾਂ ਦੀ ਸ਼ਰਾਰਤਾਂ ਕਰਕੇ, ਜਿਨ੍ਹਾਂ ਨੇ ਇਸ ਕਬਜ਼ਾ ਕਰਨ ਦੇ ਵਿੱਚ ਰੋੜਾ ਅਟਕਾਇਆ। ਬਾਬਾ ਜੀ ਨੂੰ ਅਸੀਂ ਬਿਲਕੁਲ ਸੱਚਾਈ ਦੱਸੀ ਹੈ ਕਿ ਬਾਬਾ ਜੀ ਅਸੀਂ ਤੁਹਾਡੀ ਹੈਲਪ ਵਾਸਤੇ ਆਏ ਹਾਂ, ਦੱਸੋ ਕੋਈ ਐਸਾ ਰਸਤਾ ਤੁਸੀਂ ਖੁਦ ਹੀ ਲੱਭ ਲਓ ਕਿ ਇਹ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਨਾ ਹੋਏ।
ਵਾਰਨਿੰਗ ਕੀ ਤੁਹਾਡੀ ਵੱਲੋਂ ਫਿਰ ਉਹਨਾਂ ਨੂੰ?
ਨਹੀਂ, ਵਾਰਨਿੰਗ ਨਹੀਂ ਅਸੀਂ ਆਪਣਾ ਦਿੱਤੀ, ਅਸੀਂ ਤੇ ਇਹ ਕਿਹਾ ਵੀ ਤੁਸੀਂ ਸਰਕਾਰ ਨਾਲ ਟਕਰਾਅ ਵਾਲੀ ਨੀਤੀ ਨਾ ਅਪਣਾਓ, ਸੱਚਾਈ ਤੇ ਚੱਲੋ।
ਕੋਈ ਡੈਡਲਾਈਨ?
ਜੇ ਤੁਹਾਡੇ ਕੋਲ ਕੋਈ ਐਸੇ ਕੋਈ ਸਬੂਤ ਹੈ ਨੇ ਮਾਲਕੀ ਦੇ ਤੇ ਬੇਸ਼ੱਕ ਬਣਾਓ ਗੁਰਦੁਆਰਾ, ਕੁਛ ਵੀ ਬਣਾਓ ਤੁਸੀਂ, ਕਮਿਊਨਿਟੀ ਸੈਂਟਰ ਬਣਾਓ, ਲੇਕਿਨ ਵਿਦਆਊਟ ਕੋਈ ਐਸਾ ਕੋਈ ਡਾਕੂਮੈਂਟਸ ਦਿਖਾਉਣ ਤੋਂ, ਕੋਈ ਮਾਲਕੀ ਦੇ ਕੋਈ ਸਬੂਤ ਦੇਣ ਤੋਂ ਬਿਨਾਂ ਕੋਈ ਐਸੀ ਕੋਈ ਜਗ੍ਹਾ ਤੇ ਕਬਜ਼ਾ ਕਰਦਾ ਹੈ, ਦੇਖੋ ਇਸ ਤਰੀਕੇ ਨਾਲ ਇਹ ਪ੍ਰਥਾ ਗਲਤ ਹੈ।
ਅਗਲਾ ਐਕਸ਼ਨ ਕੀ ਤੁਹਾਡਾ ਚੇਅਰਮੈਨ ਸਾਹਿਬ, ਅਗਲਾ ਐਕਸ਼ਨ?
ਸਮਾਜ ਦੇ ਵਿੱਚ ਐਸੀ ਪ੍ਰਥਾ ਨਹੀਂ ਚੱਲਣੀ ਚਾਹੀਦੀ। ਐਕਸ਼ਨ ਸਰਕਾਰ ਲਏਗੀ, ਡੀਸੀ ਸਾਹਿਬ ਲੈਣਗੇ। ਮੈਂ ਤੇ ਬਿਲਕੁਲ ਖੁੱਲ੍ਹ ਕੇ ਕਹਿ ਰਿਹਾ ਵੀ ਇਹ ਸਰਕਾਰੀ ਜਗ੍ਹਾ ਵਾ, ਅਗਰ ਕੋਈ ਇਹਦੀ ਮਾਲਕੀ ਦੇ ਸਬੂਤ ਪੇਸ਼ ਕਰਦਾ ਹੈ ਤੇ ਉਹ ਸਾਹਮਣੇ ਆ ਸਕਦਾ ਵਾ। ਇਹ ਸਰਕਾਰੀ ਜਗ੍ਹਾ ਤੇ ਕਿਸੇ ਨੂੰ ਨਜਾਇਜ਼ ਕਬਜ਼ਾ ਨਹੀਂ ਕਰਨ ਦਿੱਤਾ ਜਾਏਗਾ।